ਆ ਗਿਆ, ਆ ਗਿਆ। ਜਾਇਓ ਨਾ ਦੋ ਮਿੰਟ।
ਅੱਜ ਦੀ ਪ੍ਰੈਸ ਕਾਨਫਰੰਸ ਲਈ ਤੁਹਾਨੂੰ ਇਸ ਲਈ ਬੁਲਾਇਆ ਕਿ ਰੀਸੈਂਟਲੀ ਇੱਕ ਨਿਊਜ਼ ਦੇ ਵਿੱਚ ਆਇਆ ਸੀਗਾ ਕਿ ਇੱਕ ਚੋਰੀ ਹੋਈ ਸੀ ਇੱਥੇ ਵੱਡੀ ਜੁਐਲਰੀ ਦੀ। ਤੇਰਾਂ ਨੂੰ ਆਲਮੋਸਟ ਹੋਈ ਸੀ ਚੋਰੀ ਤੇ ਚੌਦਾਂ ਨੂੰ ਅਸੀਂ ਇੱਕ ਐਫ ਆਈ ਆਰ ਰਜਿਸਟਰ ਕੀਤੀ ਸੀ ਉਹਦੇ ਤੇ ਪਚਵੰਜਾ number Ranjit Avenue police station ਦੇ ਵਿੱਚ, Under the honourable guidance of C P Amritsar, S H O ਸਾਹਿਬ ਨੇ ਬਹੁਤ ਹੀ ਵਧੀਆ ਕੰਮ ਕਰਦੇ ਹੋਏ ਇਹਦੇ ਵਿੱਚ ਇੱਕ ਸਕਸੈਸ ਪ੍ਰਾਪਤ ਕੀਤਾ ਹੈ, ਜਿਹਦੇ ਵਿੱਚ ਕਿ ਅਸੀਂ ਅਕਿਊਜ਼ਡ ਨੂੰ ਫੜਨ ਦੇ ਵਿੱਚ ਕਾਮਯਾਬ ਹੋਏ ਹਾਂ ਤੇ ਇੱਕ ਮੇਜਰ ਰਿਕਵਰੀ ਹੋਈ ਹੈ ਸਾਡੇ ਤੋਂ। ਜਿੰਨੇ ਵੀ ਗੋਲਡ ਆਈਟਮਸ ਤੇ ਡਾਇਮੰਡ ਦੀ ਜੁਐਲਰੀ ਜਿਹੜੀ ਆਈਟਮਸ ਸੀਗੀਆਂ ਵੱਡੇ ਪੱਧਰ ਦੀ, ਉਹ ਸਕਸੈਸਫੁਲੀ ਅਸੀਂ ਰਿਕਵਰ ਕੀਤੀਆਂ ਤੇ ਉਸ ਦੇ ਉਸ ਕੇਸ ਦੇ ਲਈ ਅਸੀਂ ਤੁਹਾਨੂੰ ਬੁਲਾਇਆ ਸੀ ਤੇ ਪ੍ਰੈਸ ਕਾਨਫਰੰਸ ਕੀਤੀ ਸੀ। ਇਹ ਅ, ਜਿਹੜੇ ਕੰਪਲੇਨੈਂਟ ਸੀ ਗੁਣਪ੍ਰੀਤ ਕੌਰ, ਪੁੱਤਰ ਗੁ- ਅ, ਆਪਣਾ ਹਰਪ੍ਰੀਤ ਸਿੰਘ ਹੈ, ਵਾਸੀ D one A eight seventy seven Ranjit Avenue D block ਦੇ ਵਿੱਚ ਹੀ ਰਹਿੰਦੇ ਸੀ। ਤਾਂ ਇਹਨਾਂ ਨੇ ਆਪਣੇ ਘਰ ਆ ਕੇ ਦੇਖਿਆ ਕਿ ਇਹਨਾਂ ਦਾ ਜਿਹੜਾ ਸੋਨੇ ਦਾ ਤੇ ਜੁਐਲਰੀ ਜਿਹੜੀ ਇਹਨਾਂ ਨੂੰ ਪੁਸ਼ਤੈਨੀ ਹੈਰੀਡਿਟਰੀ ਜਿਹੜੀ ਮਿਲੀ ਸੀ, ਉਹ ਇਹਨਾਂ ਦੇ ਘਰੋਂ ਗਾਇਬ ਸੀ। ਤੇ ਫਿਰ ਉਸੀ ਕੜੀ ਦੇ ਵਿੱਚ ਅਸੀਂ ਇਨਵੈਸਟੀਗੇਟ ਕਰਦੇ ਹੋਏ ਜਿਹੜੇ ਵੀ ਇਹਨਾਂ ਦੇ ਕੰਮ ਕਰਦੇ ਸੀਗੇ, ਉੱਥੇ ਸਰਵਿਸ ਕਰਦੇ ਸੀ, ਉਹਨਾਂ ਨੂੰ ਅਸੀਂ ਚੈੱਕ ਕੀਤਾ, ਸਰਵੈਂਟਸ ਵਗੈਰਾ ਨੂੰ, ਤਾਂ ਉਹਦੇ ਤੋਂ ਸਾਨੂੰ ਪਤਾ ਲੱਗਿਆ ਕਿ ਕੁਲਵਿੰਦਰ ਕੌਰ ਜਿਹੜੀ ਅਕਿਊਜ਼ ਸੀਗੀ, ਉਹਦੇ ਤੋਂ ਸਾਨੂੰ ਅਸੀਂ ਜਦੋਂ ਸਰਚ ਵਗੈਰਾ ਕੀਤੀ, ਉਹਨਾਂ ਤੋਂ ਸਾਨੂੰ ਇਹ ਸਾਰਾ ਗੋਲਡ ਔਰਨਾਮੈਂਟਸ ਉਹਨਾਂ ਤੋਂ ਰਿਕਵਰ ਹੋਏ। ਤੇ ਇਹ ਇੱਕ ਬਿਗ ਐਪਰੀਸੀਏਸ਼ਨ ਹੈ towards Ranjit Avenue Police Station, S H O ਸਾਹਿਬ ਦਾ। ਬਹੁਤ ਅ, ਵਧੀਆ ਇਹਨਾਂ ਨੇ ਕੰਮ ਕਰਦੇ ਹੋਏ ਰਿਕਵਰੀ ਨੂੰ ਇਫੈਕਟ।